ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹੱਲਾ ਤੀਜਾ। ਸੁਖ ਸਾਗਰ ਹਰ ਨਾਮ ਹੈ, ਗੁਰਮੁਖ ਪਾਇਆ ਜਾਏ। ਅਨਦਿਨ ਨਾਮ ਧਿਆਈਐ, ਸਹਜੇ ਨਾਮ ਸਮਾਏ। ਸੁਖ ਸਾਗਰ ਹਰ ਨਾਮ ਹੈ, ਗੁਰਮੁਖ ਪਾਇਆ ਜਾਏ। ਅਨਦਿਨ ਨਾਮ ਧਿਆਈਐ, ਸਹਜੇ ਨਾਮ ਸਮਾਏ। ਧੰਨ ਧੰਨ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਕਿਰਪਾ ਕਰਕੇ ਇਸ ਪਾਵਨ ਪਵਿੱਤਰ ਸ਼ਬਦ ਦੇ ਦੁਆਰਾ ਸ੍ਰੀ ਰਾਗ ਮਹੱਲਾ ਤੀਜਾ ਸ੍ਰੀ ਰਾਗ ਦੇ ਅੰਦਰ ਦਰਜ ਕਰਕੇ ਇਸ ਸ਼ਬਦ ਨੂੰ ਗਾਇਨ ਕਰਨ ਦੀ ਹਦਾਇਤ ਸਾਨੂੰ ਬਖਸ਼ਿਸ਼ ਕਰ ਰਹੇ ਹੈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਗੁਰਸਿੱਖ ਨੂੰ, ਰੱਬ ਦੇ ਪਿਆਰੇ ਨੂੰ, ਉਸ ਪ੍ਰਮਾਤਮਾ ਦਾ ਨਾਮ ਲੈਣ ਵਾਲੇ ਭਗਤ ਨੂੰ ਇਹ ਫਰਮਾਨ ਕਰਦਿਆਂ ਹੋਇਆਂ ਦਰਸਾਇਆ ਹੈ ਕਿ ਭਾਈ ਉਹਦੇ ਨਾਲ ਪ੍ਰੀਤ ਕਿਸ ਤਰੀਕੇ ਨਾਲ ਜੋੜੀ ਜਾ ਸਕਦੀ ਹੈ ਤੇ ਅਕਾਲ ਪੁਰਖ ਦੇ ਚਰਨਾਂ ਦੇ ਨਾਲ ਸੁਰਤ ਜੋੜਨ ਤੋਂ ਬਗੈਰ ਹੋਰ ਕਿਸੇ ਵੀ ਪਾਸੇ ਤੇਰਾ ਕੋਈ ਵੀ ਪਾਰ ਉਤਾਰਾ ਨਹੀਂ ਕਰ ਸਕਦਾ। ਤੇ ਮਹਾਰਾਜ ਜੀ ਫਿਰ ਸਾਨੂੰ ਬਖਸ਼ਿਸ਼ ਕਰ ਰਹੇ ਹਨ, ਭਾਈ ਸੁਖ ਸਾਗਰ ਹਰ ਨਾਮ ਹੈ। ਮਹਾਰਾਜ ਕਹਿੰਦੇ ਸੁੱਖਾਂ ਦਾ ਸਾਗਰ ਉਸ ਵਾਹਿਗੁਰੂ ਪਤੀ ਪ੍ਰਮਾਤਮਾ ਦਾ ਕੇਵਲ ਸੱਚਾ ਨਾਮ ਹੈ। ਹੁਣ ਮਨੁੱਖ ਸੰਸਾਰ ਦੇ ਅੰਦਰ ਭਾਈ ਆਪਣੇ ਜੀਵਨ ਨੂੰ ਬਤੀਤ ਕਰਦਿਆਂ ਹੋਇਆਂ ਕਦੇ ਵੀ ਇਹ ਆਸ ਨਹੀਂ ਰੱਖਦਾ ਕਿ ਮੈਨੂੰ ਕੋਈ ਦੁੱਖ ਆਵੇ ਜਾਂ ਮੇਰੇ ਜੀਵਨ ਦੇ ਅੰਦਰ ਕੋਈ ਤੰਗੀ ਤਕਲੀਫ ਆਵੇ। ਹਰ ਕੋਈ ਸੁੱਖ ਹੀ ਚਾਹੁੰਦਾ। ਤੇ ਹਰ ਵੇਲੇ ਆਪਾਂ ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਜਦੋਂ ਅਰਦਾਸ ਕਰਦੇ ਹਾਂ ਤੇ ਇਹੀ ਅਰਦਾਸ ਕਰਦੇ, ਮਹਾਰਾਜ ਕਿਰਪਾ ਕਰੀਂ, ਸੁੱਖ ਰੱਖੀਂ। ਕੱਲਾ ਆਪਣੇ ਵਾਸਤੇ ਹੀ ਨਹੀਂ, ਕੁੱਲ ਸੰਸਾਰ ਵਾਸਤੇ ਵੀ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਇਹੋ ਹੀ ਬੇਨਤੀ ਕਰਦੇ ਆ ਨਾ ਭਾਈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਮਹਾਰਾਜ ਚੰਗਾ ਹੀ ਕਰੀਂ, ਦੁੱਖਾਂ ਕਲੇਸ਼ਾਂ ਤੋਂ, ਪਾਪਾਂ ਤੋਂ, ਵਿਘਨਾਂ ਤੋਂ ਸਭ ਦਾ ਭਲਾ ਕਰਕੇ ਸਭ ਨੂੰ ਸੁੱਖ ਦੇਈਂ। ਦੁੱਖ ਕੋਈ ਨਹੀਂ ਮੰਗਦਾ। ਤੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਦੇ ਹਨ, ਕਹਿੰਦੇ ਭਾਈ ਦੁੱਖ ਤੇ ਸੁੱਖ ਕੱਪੜਿਆਂ ਦੀ ਨਿਆਈਂ ਹਨ। ਦੁੱਖ ਸੁੱਖ ਦੋਏ ਦਰ ਕੱਪੜੇ, ਪਹਿਰੇ ਜਾਏ ਮਨੁੱਖ, ਜਿੱਥੈ ਬੋਲਣ ਹਾਰੀਆ ਤਿੱਥੈ ਚੰਗੀ ਚੁੱਪ। ਕਹਿੰਦੇ ਪਰ ਇਹ ਸੰਸਾਰ ਵਿੱਚ ਜਿੰਨੀ ਦੇਰ ਤੱਕ ਇਹ ਸਰੀਰ ਹੈ, ਇਸ ਸਰੀਰ ਨਾਲ ਸੰਬੰਧਿਤ ਸਮਾਂ ਚੰਗਾ ਮਾੜਾ ਚੱਲਦਾ ਰਹਿਣਾ, ਦੁੱਖ ਸੁੱਖ ਆਉਂਦੇ ਰਹਿਣੇ ਆ। ਪਰ ਜਿਹੜੇ ਵਾਹਿਗੁਰੂ ਪਤੀ ਪਰਮਾਤਮਾ ਦੇ ਨਾਮ ਦੇ ਨਾਲ ਲਿਵ ਜੋੜ ਲੈਂਦੇ ਆ, ਜਿਹੜੇ ਆਪਣਾ ਸੰਬੰਧ ਆਤਮਿਕ ਤੌਰ ਤੇ, ਅਧਿਆਤਮਿਕ ਤੌਰ ਤੇ ਉਸ ਵਾਹਿਗੁਰੂ ਪਰਮਾਤਮਾ ਨਾਲ ਜੋੜ ਲੈਂਦੇ ਭਾਈ, ਉਹ ਫਿਰ ਸੰਸਾਰ ਦੇ ਅੰਦਰ ਇਸ ਸਰੀਰ ਨਾਲ ਸੰਬੰਧਿਤ ਜਿਹੜੇ ਦੁੱਖ ਨੇ ਨਾ, ਉਹਨਾਂ ਨੂੰ ਵੀ ਜਰਨ ਦੀ ਤਾਕਤ ਲੈ ਲੈਂਦੇ ਆ। ਉਹਨਾਂ ਦੁੱਖਾਂ ਦੇ ਵਿੱਚ ਵੀ ਖੁਸ਼ ਰਹਿਣਾ, ਖਿੜੇ ਰਹਿਣਾ ਉਹ ਸਿੱਖ ਲੈਂਦੇ ਆ। ਅਕਾਲ ਪੁਰਖ ਉਹਨਾਂ ਨੂੰ ਉਹ ਦੁੱਖ ਮਹਿਸੂਸ ਨਹੀਂ ਹੋਣ ਦਿੰਦਾ। ਹੁਣ ਸਰੀਰਕ ਤੌਰ ਤੇ ਕਿਸੇ ਡਾਕਟਰ ਕੋਲ ਜਾਈਏ ਨਾ, ਤੇ ਆਪਾਂ ਕਹਿੰਦੇ ਜੀ ਕੋਈ ਸਰੀਰ 'ਚ ਦਰਦ ਪੈਂਦਾ ਜਾਂ ਕਿਤੇ ਕੋਈ ਸਾਨੂੰ ਤੰਗੀ ਹੈ, ਤੇ ਉਹ ਪੇਨ ਕਿਲਰ ਨਾਮ ਦੀ ਇੱਕ ਦਵਾਈ ਤੁਹਾਨੂੰ ਦੇ ਦਿੰਦੇ ਆ, ਜਿਹਦੇ ਖਾਣ ਦੇ ਨਾਲ ਤੁਹਾਨੂੰ ਲੱਗਦਾ ਹੈ ਕਿ ਮੈਨੂੰ ਆਰਾਮ ਆ ਗਿਆ, ਪਰ ਉਹ ਇੱਕ ਦਵਾਈ ਤੁਹਾਡੇ ਉਸ ਰੋਗ ਨੂੰ ਖਤਮ ਨਹੀਂ ਕਰਦੀ, ਪਰ ਤੁਹਾਨੂੰ ਇੱਕ ਨਸ਼ੇ ਦੀ ਨਿਆਈਂ ਥੋੜ੍ਹੇ ਸਮੇਂ ਵਾਸਤੇ ਸਰੀਰ ਦੇ ਅੰਦਰ ਐਸਾ ਤੱਤ ਪ੍ਰਵੇਸ਼ ਕਰ ਦਿੰਦੀ ਹੈ ਕਿ ਜਿਹਦੇ ਨਾਲ ਸਰੀਰ ਦਾ ਦਰਦ ਤੁਹਾਨੂੰ ਮਹਿਸੂਸ ਨਹੀਂ ਹੁੰਦਾ। ਦਰਦ ਤੇ ਉੱਥੇ ਹੀ ਆ, ਪਰ ਉਸ ਗੋਲੀ ਦਾ ਅਸਰ, ਉਸ ਟੀਕੇ ਦਾ ਅਸਰ ਜਿੰਨੀ ਦੇਰ ਤੱਕ ਰਹਿੰਦਾ, ਓਨੀ ਦੇਰ ਤੱਕ ਤੁਹਾਨੂੰ ਉਹ ਦਰਦ ਮਹਿਸੂਸ ਨਹੀਂ ਹੁੰਦੀ। ਇਸ ਕਰਕੇ ਫਿਰ ਉਹ ਪੇਨ ਕਿਲਰ ਤੁਹਾਡੇ ਵਾਸਤੇ ਰਾਹਤ ਦਾ ਕੰਮ ਕਰਦੀ ਆ ਵੀ ਰਾਤ ਨੂੰ ਜੇਕਰ ਕਿਸੇ ਤਕਲੀਫ ਕਰਕੇ ਨੀਂਦ ਨਹੀਂ ਆਉਂਦੀ, ਉਹ ਗੋਲੀ ਖਾ ਕੇ, ਟੀਕਾ ਲਵਾ ਕੇ ਸੌਂ ਗਏ ਤੇ ਸਾਰੀ ਰਾਤ ਆਰਾਮ ਨਾਲ ਨਿਕਲ ਗਈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਦੇ, ਕਹਿੰਦੇ ਬਾਹਰੀ ਤੌਰ ਤੇ ਜਿਵੇਂ ਮਨੁੱਖ ਆਪਣੇ ਦੁੱਖਾਂ ਦੀ ਨਿਵਰਤੀ ਲਈ ਡਾਕਟਰ ਕੋਲ ਜਾਂਦਾ ਤੇ ਡਾਕਟਰ ਉਹਨੂੰ ਦਵਾਈਆਂ ਦੇ ਆਸਰੇ ਉਹਦੇ ਦੁੱਖ ਦੇ ਵਿੱਚੋਂ ਕੱਢਣ ਦੀ ਸਹਾਇਤਾ ਕਰਦਾ, ਇਸੇ ਤਰ੍ਹਾਂ ਅਧਿਆਤਮਿਕ ਤੌਰ ਤੇ, ਆਤਮਿਕ ਤੌਰ ਤੇ ਮਨ ਕਰਕੇ ਜਿਹੜੇ ਸੋਗ ਸੰਤਾਪ ਸਾਨੂੰ ਚੁੰਬੜੇ ਹੋਏ ਐ, ਉਹਨਾਂ ਦੀ ਰਾਖੀ ਵਾਹਿਗੁਰੂ ਦੇ ਨਾਮ ਦੀ ਦਵਾਈ ਕਰਦੀ ਹੈ। ਭਾਈ, ਵਾਹਿਗੁਰੂ ਦਾ ਨਾਮ ਇੱਕ ਐਸਾ ਟੀਕਾ, ਇੱਕ ਐਸੀ ਗੋਲੀ ਹੈ ਕਿ ਜੇਕਰ ਉਹਦਾ ਅਸਰ ਹੋਣਾ ਸ਼ੁਰੂ ਹੋ ਜਾਏ ਤੇ ਮਨੁੱਖ ਅੰਦਰਲੇ ਦੁੱਖਾਂ ਤਕਲੀਫਾਂ ਨੂੰ ਵੀ ਜਰਨ ਦੀ ਤਾਕਤ ਹਾਸਲ ਕਰ ਲੈਂਦਾ ਤੇ ਬਾਹਰ ਦੇ ਸਰੀਰ ਦੇ ਦੁੱਖ, ਰੋਗ, ਸੰਤਾਪ ਵੀ ਉਹਨੂੰ ਝੱਲਣੇ ਸੌਖੇ ਹੋ ਜਾਂਦੇ ਐ। ਉਹ ਫਿਰ ਨਿੱਕੀ ਨਿੱਕੀ ਗੱਲ ਦੇ ਉੱਪਰ ਹਾਏ ਮਰ ਗਿਆ, ਮੇਰਾ ਬਚਾਅ ਨਹੀਂ, ਇਹਨਾਂ ਸਾਰੀਆਂ ਚੀਜ਼ਾਂ ਤੋਂ ਉੱਪਰ ਉੱਠ ਜਾਂਦਾ। ਤੇ ਇਹਦੀ ਮਿਸਾਲ ਆਪਾਂ ਵੇਖਣੀ ਹੋਵੇ ਤੇ ਗੁਰੂ ਕੇ ਪਿਆਰੇ ਸਿੱਖਾਂ ਦੇ ਜੀਵਨ ਪੜ੍ਹੋ, ਜਿਨ੍ਹਾਂ ਨੇ ਬੰਦ-ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ, ਬੱਚਿਆਂ ਦੇ ਟੋਟੇ ਕਰਕੇ ਗਲਾਂ 'ਚ ਪਵਾਏ। ਫਿਰ ਉਹਨਾਂ ਨੂੰ ਕੀ ਸਰੀਰ ਕਰਕੇ ਇਹ ਦੁੱਖ ਨਹੀਂ ਸੀ? ਜਾਂ ਸਰੀਰ ਕਰਕੇ ਜਦੋਂ ਸਰੀਰ ਦੇ ਟੋਟੇ-ਟੋਟੇ ਕੀਤੇ ਜਾ ਰਹੇ ਸੀ ਤੇ ਉਹਨਾਂ ਨੂੰ ਭਾਈ ਦੁੱਖ ਮਹਿਸੂਸ ਨਹੀਂ ਹੋਇਆ? ਕਿਉਂਕਿ ਵਾਹਿਗੁਰੂ ਦੇ ਨਾਮ ਦੀ ਤਾਕਤ, ਵਾਹਿਗੁਰੂ ਦੇ ਸਿਮਰਨ ਭਜਨ ਬੰਦਗੀ ਦੀ ਤਾਕਤ ਇੰਨੀ ਜ਼ਿਆਦਾ ਸੀ ਕਿ ਸਰੀਰ ਦੇ ਰੋਗ, ਸਰੀਰ ਦਾ ਦੁੱਖ ਮਹਿਸੂਸ ਹੀ ਨਹੀਂ ਕੀਤਾ। ਅੰਗ ਤੇ ਸਾਡੇ ਵਰਗੇ ਹੀ ਨੇ ਨਾ, ਸਰੀਰ ਤੇ ਸਾਡੇ ਵਰਗਾ ਹੀ ਆ। ਸਾਨੂੰ ਤੇ ਕਿਤੇ ਛੋਟਾ ਜਿਹਾ ਕੰਡਾ ਵੱਜ ਜਾਏ ਤੇ ਭਾਈ ਆਪਾਂ ਨੂੰ ਆਰਾਮ ਨਹੀਂ ਆਉਂਦਾ, ਪਰ ਉਹ ਰੱਬ ਦੇ ਪਿਆਰੇ ਅੰਦਰੋਂ ਇੰਨੇ ਕੁ ਤਾਕਤਵਰ ਸੀ, ਵਾਹਿਗੁਰੂ ਦੇ ਨਾਮ ਦੀ ਅੰਦਰ ਏਡੀ ਕੁ ਤਾਕਤ ਸੀ ਕਿ ਸਰੀਰ ਦਾ ਕੁਤਰਾ ਕੁਤਰਾ ਵੀ ਹੋ ਗਿਆ, ਪਰ ਉਹਨਾਂ ਨੇ ਮੁਖ ਤੋਂ ਸੀ ਨਹੀਂ ਉਚਰੀ, ਕਿਉਂਕਿ ਵਾਹਿਗੁਰੂ ਨੇ ਮਨ ਕਰਕੇ, ਅਧਿਆਤਮ ਕਰਕੇ ਉਹਨਾਂ ਨੂੰ ਇੰਨੇ ਕੁ ਤਕੜੇ ਕਰ ਦਿੱਤਾ ਕਿ ਭਾਈ ਸਰੀਰ ਤੇ ਮਿਥਿਆ।
ਫਿਰ ਇਸੇ ਕਰਕੇ ਸਤਿਗੁਰੂ ਮਹਾਰਾਜ ਸਾਨੂੰ ਸਮਝਾ ਰਹੇ, ਕਹਿੰਦੇ ਤੂੰ ਸਰੀਰ ਨਾਲ ਜੁੜਿਆ ਹੋਇਆ, ਸਰੀਰ ਤੱਕ ਹੀ ਸੰਬੰਧਿਤ ਹੈ। ਇਸ ਆਤਮਾ ਰੂਪੀ ਅੰਸ਼ ਨੇ ਪ੍ਰਮਾਤਮਾ ਦੇ ਨਾਲ ਜੁੜਨਾ ਸੀ, ਪਰ ਤੇਰਾ ਸੰਬੰਧ ਉਸ ਅਕਾਲ ਪੁਰਖ ਨਾਲ ਨਹੀਂ ਜੁੜਿਆ ਹੋਇਆ। ਇਸੇ ਕਰਕੇ ਸਰੀਰ ਦੇ ਦੁੱਖ, ਸਰੀਰ ਦੇ ਰੋਗ, ਸਰੀਰ ਨਾਲ ਸੰਬੰਧਿਤ ਜਿਹੜੀਆਂ ਸਮੱਸਿਆਵਾਂ ਉਹ ਤੈਨੂੰ ਬਹੁਤਾ ਤੰਗ ਕਰਦੀਆਂ ਨੇ, ਕਿਉਂਕਿ ਤੂੰ ਅਧਿਆਤਮਿਕ ਤੌਰ ਤੇ ਉਸ ਵਾਹਿਗੁਰੂ ਪ੍ਰਮਾਤਮਾ ਦੇ ਨਾਲ ਨਹੀਂ ਜੁੜਿਆ ਹੋਇਆ। ਜਿੱਦਣ ਅੰਦਰੋਂ ਉਸ ਵਾਹਿਗੁਰੂ ਦੇ ਨਾਮ ਦੀ ਤਾਕਤ ਤੈਨੂੰ ਪ੍ਰਾਪਤ ਹੋ ਗਈ, ਫਿਰ ਬਾਹਰੀ ਦੁੱਖ ਤੇਰੇ ਵਾਸਤੇ ਬਹੁਤ ਛੋਟੇ ਹੋ ਜਾਣਗੇ। ਇੱਥੇ ਫਿਰ ਸਤਿਗੁਰੂ ਸਾਨੂੰ ਇਹੀ ਸਮਝਾ ਰਹੇ, ਕਹਿੰਦੇ ਸੁਖ ਸਾਗਰ ਹਰ ਨਾਮ ਹੈ। ਹੁਣ ਦੁੱਖ ਤੇ ਕੋਈ ਚਾਹੁੰਦਾ ਨਹੀਂ ਨਾ, ਤੇ ਕਹਿੰਦੇ ਫਿਰ ਸਾਰੇ ਸੁੱਖਾਂ ਦਾ ਸਾਗਰ ਸਮੁੰਦਰ ਵਾਹਿਗੁਰੂ ਦਾ ਨਾਮ ਹੈ ਭਾਈ। ਗੁਰਮੁਖ ਪਾਇਆ ਜਾਏ, ਜਿਹੜੇ ਗੁਰਮੁਖ ਹਨ ਉਹਨਾਂ ਨੂੰ ਇਹਦੀ ਪ੍ਰਾਪਤੀ ਹੁੰਦੀ ਹੈ, ਜਿਹੜੇ ਗੁਰੂ ਨੂੰ ਮੁੱਖ ਰੱਖ ਕੇ ਗੁਰੂ ਦੇ ਦੱਸੇ ਹੋਏ ਰਸਤੇ ਦੇ ਉੱਪਰ ਆਪਣੇ ਜੀਵਨ ਨੂੰ ਬਤੀਤ ਕਰਦੇ ਆ, ਫਿਰ ਉਹਨਾਂ ਨੂੰ ਸੰਸਾਰ ਦੇ ਦੁੱਖ ਤੰਗ ਨਹੀਂ ਕਰਦੇ। ਹੁਣ ਇਸ ਗੱਲ ਨੂੰ ਚੰਗੀ ਤਰ੍ਹਾਂ ਜਾਣ ਲਈਏ, ਇਹ ਨਹੀਂ ਕਿ ਭਾਈ ਸਾਡੇ ਜੀਵਨ 'ਚ ਕੋਈ ਦੁੱਖ ਆਉਣਾ ਹੀ ਨਹੀਂ ਜਾਂ ਕੋਈ ਤਕਲੀਫ ਆਉਣੀ ਨਹੀਂ। ਸਰੀਰ ਹੈ, ਸਰੀਰ ਦੇ ਨਾਲ ਇਹ ਤੱਤਾ ਠੰਡਾ ਸਮਾਂ ਚੱਲਦਾ ਰਹਿਣਾ। ਪਰ ਮਹਾਰਾਜ ਕਹਿੰਦੇ ਗੁਰਮੁਖ ਜਿਹੜੇ ਐ ਉਹ ਫਿਰ ਇਹਨਾਂ ਦੁੱਖਾਂ ਨੂੰ ਵੀ ਝੱਲਣ ਦੀ ਤਾਕਤ ਪ੍ਰਾਪਤ ਕਰ ਲੈਂਦੇ ਆ। ਉਹ ਨਿੱਕੀ ਨਿੱਕੀ ਗੱਲ ਤੇ ਫਿਰ ਪਛਤਾਵਾ ਜਾਂ ਰੋਣ ਪਿੱਟਣ ਵਾਲਾ ਕੰਮ ਨਹੀਂ ਕਰਦੇ। ਉਹ ਵਾਹਿਗੁਰੂ ਦੇ ਹੁਕਮ ਦੇ ਵਿੱਚ ਜਿੱਥੇ ਸੁੱਖ ਭੋਗੇ ਆ, ਉੱਥੇ ਦੁੱਖਾਂ ਨੂੰ ਵੀ ਹੰਢਾ ਲੈਂਦੇ। ਮਹਾਰਾਜ ਤੇਰਾ ਸ਼ੁਕਰ ਹੈ। ਗੁਰਮੁਖ ਪਾਇਆ ਜਾਏ। ਤੇ ਕਹਿੰਦੇ ਫਿਰ ਵਾਹਿਗੁਰੂ ਜੋ ਸੁੱਖਾਂ ਦਾ ਸਾਗਰ ਹੈ ਭਾਈ, ਦੁੱਖਾਂ ਨੂੰ ਜਰਨ ਦੀ ਤਾਕਤ ਦਿੰਦਾ ਹੈ, ਉਹ ਗੁਰਮੁਖਾਂ ਨੂੰ ਪ੍ਰਾਪਤ ਹੋ ਜਾਂਦਾ ਹੈ। ਅਨ ਦਿਨ ਨਾਮ ਧਿਆਈਐ, ਸਹਜੇ ਨਾਮ ਸਮਾਏ। ਕਹਿੰਦੇ ਅਨ ਦਿਨ, ਦਿਨ ਰਾਤ ਉਸ ਵਾਹਿਗੁਰੂ ਦੇ ਨਾਮ ਨੂੰ ਧਿਆਉਂਦਾ ਰਹੋ, ਉਹਨੂੰ ਯਾਦ ਕਰਦਾ ਰਹੋ, ਉਹਨੂੰ ਸਿਮਰਦਾ ਰਹੋ। ਸਹਜੇ ਨਾਮ ਸਮਾਏ, ਤੇ ਹੌਲੀ ਹੌਲੀ ਸਹਿਜੇ ਹੀ ਕਹਿੰਦੇ ਉਸ ਵਾਹਿਗੁਰੂ ਦੇ ਨਾਮ ਦੇ ਵਿੱਚ ਹੀ ਸਮਾ ਜਾਂਦਾ। ਵਾਹਿਗੁਰੂ ਦੇ ਨਾਮ ਦਾ ਤੇ ਤੇਰਾ ਅਭੇਦ ਹੋ ਜਾਂਦੇ ਐ, ਮੁੱਕ ਜਾਂਦਾ ਹੈ ਆਪਸ ਵਿੱਚ ਹੀ ਜਿਹੜਾ ਫਰਕ ਹੈ। ਫਿਰ ਰੱਬ ਦੇ ਪਿਆਰੇ ਤੇ ਰੱਬ ਇੱਕ ਰੂਪ ਹੀ ਹੋ ਜਾਂਦਾ। ਅਨ ਦਿਨ ਉਸ ਵਾਹਿਗੁਰੂ ਨੂੰ ਦਿਨੇ ਰਾਤੀ ਧਿਆਉਂਦਾ ਰਹੇ। ਹੁਣ ਸਾਡਾ ਇਹ ਸਵਾਲ ਹੋਏਗਾ ਜੀ, ਘਰ ਪਰਿਵਾਰ ਦੇ ਕੰਮ ਵੀ ਕਰਨੇ ਆ, ਨੌਕਰੀ ਪੇਸ਼ਾ ਹਾਂ ਤੇ ਕੰਮਕਾਰ ਤੇ ਵੀ ਜਾਣਾ, ਬੱਚਿਆਂ ਦਾ ਪਾਲਣ ਪੋਸ਼ਣ ਵੀ ਕਰਨਾ, ਸੰਸਾਰ ਵਿੱਚ ਬਹੁਤ ਐਸੇ ਕੰਮ, ਖੁਸ਼ੀਆਂ ਗਮੀਆਂ ਵੀ ਹੰਢਾਉਣੀਆਂ, ਤੇ ਜੇ ਦਿਨ ਰਾਤ ਵਾਹਿਗੁਰੂ ਦੇ ਨਾਮ ਦਾ ਹੀ ਸਿਮਰਨ ਕਰਨਾ, ਫਿਰ ਅਸੀਂ ਹੁਣ ਘਰ ਪਰਿਵਾਰ ਛੱਡ ਕੇ ਤੇ ਜੰਗਲਾਂ 'ਚ ਬਹਿ ਜਾਈਏ ਜਾ ਕੇ? ਇਹ ਤੇ ਸਾਧੂਆਂ ਦਾ ਕੰਮ ਹੈ ਤੇ ਸੰਤਾਂ ਦਾ ਕੰਮ ਹੈ। ਨਹੀਂ ਭਾਈ, ਮਹਾਰਾਜ ਨੇ ਇੱਥੇ ਘਰ ਪਰਿਵਾਰ, ਜ਼ਿੰਮੇਵਾਰੀਆਂ, ਸੰਸਾਰ ਨੂੰ ਛੱਡ ਕੇ ਭੱਜਣ ਦੀ ਗੱਲ ਕਿਤੇ ਵੀ ਨਹੀਂ ਕਹੀ ਸਾਨੂੰ। ਅਨ ਦਿਨ ਕਹਿੰਦੇ ਦਿਨ ਰਾਤ ਵਾਹਿਗੁਰੂ ਨੂੰ ਧਿਆਉਣਾ, ਉਹਨੂੰ ਸਿਮਰਨਾ। ਸਿਮਰਨਾ ਕੀ ਹੈ? ਆਪਣੀ ਸਿਮਰਤੀ ਦੇ ਵਿੱਚ ਉਸ ਵਾਹਿਗੁਰੂ ਦੇ ਨਾਮ ਨੂੰ ਯਾਦ ਰੱਖਣਾ। ਮੈਂ ਬਹੁਤ ਵਾਰਾਂ ਸਟੇਜ ਤੋਂ ਕਥਾ ਕਰਦਿਆਂ ਆਪ ਸੰਗਤ ਨਾਲ ਇਹ ਗੱਲ ਸਾਂਝ ਕਰ ਚੁੱਕਾ ਸੰਸਾਰ ਦੇ ਕਿਸੇ ਵੀ ਕੋਨੇ 'ਚ ਆਪਾਂ ਭਾਈ ਬੈਠੇ ਹੋਈਏ ਨਾ, ਕਿਤੇ ਸੱਤ ਸਮੁੰਦਰ ਪਾਰ ਵੀ ਜਾ ਕੇ ਆਪਣੇ ਘਰ ਤੋਂ ਦੂਰ ਬੈਠੇ ਹੋਈਏ ਤੇ ਸਾਨੂੰ ਕੋਈ ਟੈਲੀਫੋਨ ਆਵੇ ਵੀ ਭਾਈ ਸਾਡੀ ਫਲਾਨੀ ਚੀਜ਼ ਸਾਨੂੰ ਲੱਭਦੀ ਨਹੀਂ, ਤੇ ਮਨੁੱਖ ਹਜ਼ਾਰਾਂ ਕਿਲੋਮੀਟਰ ਦੂਰ ਬੈਠਾ ਉਹਨਾਂ ਨੂੰ ਦੱਸ ਦਿੰਦਾ ਵੀ ਫਲਾਨੇ ਕਮਰੇ 'ਚ ਜਾਓ, ਉੱਥੇ ਅਲਮਾਰੀ ਖੋਲ੍ਹਿਓ, ਅਲਮਾਰੀ ਦੇ ਦੂਜੇ ਖਾਨੇ 'ਚ ਡੱਬਾ ਪਿਆ, ਉਹਦੇ ਵਿੱਚ ਉਹ ਚੀਜ਼ ਪਈ ਹੈ। ਹੁਣ ਅੱਖਾਂ ਉਸ ਚੀਜ਼ ਨੂੰ ਦੇਖ ਨਹੀਂ ਰਹੀਆਂ, ਹੱਥ ਉਸ ਚੀਜ਼ ਤੱਕ ਪਹੁੰਚ ਨਹੀਂ ਸਕਦੇ, ਉਸ ਚੀਜ਼ ਤੋਂ ਹਜ਼ਾਰਾਂ ਕਿਲੋਮੀਟਰ ਦੂਰ ਬੈਠੇ ਹੋਏ ਆ, ਪਰ ਫੇਰ ਵੀ ਉਹ ਚੀਜ਼ ਤੁਹਾਡੀ ਸਿਮਰਤੀ ਦੇ ਵਿੱਚ ਪਈ ਹੈ। ਤੇ ਜਦੋਂ ਤੁਹਾਡੀ ਸਿਮਰਤੀ ਦੇ ਵਿੱਚ ਕੋਈ ਚੀਜ਼ ਪਈ ਹੈ, ਤੁਸੀਂ ਕਿਤੇ ਵੀ ਫਿਰਦੇ ਹੋਵੋ, ਤੁਹਾਡਾ ਉਹਦੇ ਨਾਲ ਸੰਬੰਧ ਜੁੜਿਆ ਰਹਿੰਦਾ। ਸੋ ਹਜ਼ਾਰਾਂ ਕਿਲੋਮੀਟਰ ਦੂਰ ਬੈਠੇ ਵੀ ਜਿਨ੍ਹਾਂ ਦੇ ਹੱਥ ਪਹੁੰਚ ਸਕਦੇ ਸੀ, ਜਿਹੜੇ ਅਲਮਾਰੀ ਦੇ ਕੋਲ ਖੜੇ ਸੀ ਜਾਂ ਜਿਹੜੇ ਜਿੰਦਾ ਖੋਲ ਕੇ, ਚਾਬੀ ਖੋਲ ਕੇ, ਜਿੰਦੇ ਦੀ ਚਾਬੀ ਲਾ ਕੇ ਜਿੰਦਾ ਖੋਲ ਕੇ ਭਾਈ ਖੜੇ ਹੋਏ ਦੇਖ ਰਹੇ ਸੀ, ਉਹਨਾਂ ਨੂੰ ਨਹੀਂ ਲੱਭੀ, ਪਰ ਤੁਸੀਂ ਐਡੀ ਦੂਰ ਤੋਂ ਉਹਨਾਂ ਨੂੰ ਦੱਸ ਦਿੱਤਾ ਵੀ ਤੂੰ ਇੱਥੇ ਨਹੀਂ, ਇੱਥੇ ਦੇਖ, ਤੈਨੂੰ ਲੱਭ ਜਾਣੀ ਉਹ ਚੀਜ਼। ਸੋ ਇਸ ਸਾਰੇ ਵਰਤਾਰੇ ਨੂੰ ਜਦੋਂ ਸਮਝਾਂਗੇ ਤੇ ਕਹਿਣ ਤੋਂ ਮੇਰਾ ਭਾਵ ਹੈ ਕਿ ਜ਼ਰੂਰੀ ਨਹੀਂ ਕਿ ਤੁਹਾਨੂੰ ਉੱਥੇ ਪ੍ਰੈਜ਼ੈਂਟ ਹੋਣਾ ਪੈਣਾ ਸੀ, ਜ਼ਰੂਰੀ ਨਹੀਂ ਤੁਹਾਨੂੰ ਆਪਣਾ ਹੱਥ ਲਾਉਣਾ ਪੈਣਾ ਸੀ, ਜ਼ਰੂਰੀ ਨਹੀਂ ਸੀ ਕਿ ਉਹ ਅਲਮਾਰੀ ਦਾ ਜਿੰਦਾ ਤੁਸੀਂ ਆਪ ਖੋਲਣਾ ਸੀ, ਪਰ ਤੁਹਾਡੀ ਸਿਮਰਤੀ ਦੇ ਵਿੱਚ ਉਹ ਚੀਜ਼ ਪਈ ਸੀ ਜਿਹਦੇ ਨਾਲ ਤੁਸੀਂ ਦੂਜਿਆਂ ਨੂੰ ਸਾਰੀ ਗੱਲ ਸਮਝਾ ਦਿੱਤੀ। ਸੋ ਉਸ ਚੀਜ਼ ਤੋਂ ਦੂਰ ਹੋ ਕੇ ਵੀ ਉਹ ਚੀਜ਼ ਦਾ ਸੰਬੰਧ ਤੁਹਾਡੇ ਨਾਲ ਜੁੜਿਆ ਰਿਹਾ। ਇਹ ਤੇ ਹੋ ਗਈ ਬਾਹਰੀ ਸੰਸਾਰੀ ਉਦਾਹਰਨ। ਤੇ ਮਹਾਰਾਜ ਕਹਿੰਦੇ ਭਾਈ ਫਿਰ ਇਸੇ ਨੂੰ ਜਰਾ ਵਾਹਿਗੁਰੂ ਦੇ ਨਾਮ ਦੇ ਨਾਲ ਜੋੜ ਕੇ ਵੇਖ। ਭਾਵੇਂ ਤੂੰ ਕੰਮ ਕਰਦਾ ਹੋਵੇਂ, ਭਾਵੇਂ ਤੂੰ ਗੱਡੀ ਚਲਾਉਂਦਾ ਹੋਵੇਂ, ਭਾਵੇਂ ਤੂੰ ਕਿਤੇ ਜਹਾਜ਼ ਵਿੱਚ ਸਫ਼ਰ ਕਰਕੇ ਹਜ਼ਾਰਾਂ ਕਿਲੋਮੀਟਰ ਕਿਤੇ ਦਾ ਕਿਤੇ ਤੁਰਿਆ ਫਿਰਦਾ ਹੋਵੇਂ, ਪਰ ਜੇਕਰ ਤੇਰੀ ਸਿਮਰਤੀ ਦੇ ਵਿੱਚ ਵਾਹਿਗੁਰੂ ਦੇ ਨਾਮ ਦਾ ਸਿਮਰਨ ਹੋਵੇ, ਜਿਵੇਂ ਸੰਸਾਰ ਦੀਆਂ ਚੀਜ਼ਾਂ ਦੇ ਨਾਲ ਤੇਰਾ ਬਹੁਤਾ ਪਿਆਰ ਹੈ ਤੇ ਉਹ ਤੈਨੂੰ ਚੇਤੇ ਨਹੀਂ ਭੁੱਲਦੀਆਂ, ਇਸੇ ਤਰ੍ਹਾਂ ਜੇ ਰੱਬ ਨਾਲ ਤੇਰਾ ਪਿਆਰ ਹੋਵੇ, ਵਾਹਿਗੁਰੂ ਦੇ ਨਾਮ ਨਾਲ ਤੇਰਾ ਪਿਆਰ ਹੋਵੇ ਤੇ ਉਹ ਤੈਨੂੰ ਚੇਤੇ ਨਾ ਭੁੱਲੇ, ਤੇਰੀ ਸਿਮਰਤੀ ਦੇ ਵਿੱਚ ਜਿਉਂਦਾ ਰਵੇ ਤੇ ਤੂੰ ਜਿੱਥੇ ਮਰਜ਼ੀ ਜੋ ਮਰਜ਼ੀ ਕਰਦਾ ਹੋਵੇਂ ਉਹ ਤੇਰੇ ਨਾਲ ਹੈ। ਤੇ ਫਿਰ 24 ਘੰਟੇ ਅੱਠੇ ਪਹਿਰ ਸੱਤੇ ਦਿਨ ਵਾਹਿਗੁਰੂ ਤੇਰੇ ਅੰਗ ਸੰਗ ਹੈ, ਕਿਉਂਕਿ ਤੂੰ ਉਹਨੂੰ ਚੇਤਾ ਨਹੀਂ ਭੁਲਾਇਆ। ਤੇ ਸਵਾਸ ਸਵਾਸ ਸਿਮਰਨ ਕੀ ਹੈ? ਵਾਹਿਗੁਰੂ ਦੀ ਸਿਮਰਤੀ ਨੂੰ ਹਮੇਸ਼ਾ ਯਾਦ ਰੱਖਣਾ। ਤੇ ਮਨੁੱਖ ਭਾਈ ਗਲਤੀ ਉਦੋਂ ਕਰਦਾ ਜਦੋਂ ਰੱਬ ਚੇਤੇ ਭੁੱਲ ਜਾਂਦਾ। ਜੇ ਰੱਬ ਯਾਦ ਰਵੇ, ਪ੍ਰਮਾਤਮਾ, ਅੱਲਾ, ਭਗਵਾਨ ਕੁਝ ਵੀ ਕਹਿ ਲਓ, ਤੁਹਾਨੂੰ ਯਾਦ ਹੋਵੇ, ਮਨੁੱਖ ਗਲਤੀ ਨਹੀਂ ਕਰਦਾ। ਗਲਤੀ ਉਦੋਂ ਹੀ ਹੁੰਦੀ ਹੈ ਜਦੋਂ ਰੱਬ ਚੇਤੇ ਭੁੱਲਾ ਹੁੰਦਾ। ਤੇ ਮਹਾਰਾਜ ਕਹਿੰਦੇ ਫਿਰ ਅਨ ਦਿਨ, ਕਹਿੰਦੇ ਦਿਨ ਰਾਤ ਉਹਦੀ ਯਾਦ ਵਿੱਚ ਜੁੜਿਆ ਰਹੋ, ਉਹਨੂੰ ਚੇਤੇ ਰੱਖ, ਫਿਰ ਤੂੰ ਉਖੜੇਗਾ ਨਹੀਂ, ਤੂੰ ਗਲਤੀ ਨਹੀਂ ਕਰੇਗਾ। ਅਨ ਦਿਨ ਨਾਮ ਧਿਆਈਐ, ਉਸ ਨਾਮ ਨੂੰ ਧਿਆਉਂਦਾ ਰਹਿ, ਯਾਦ ਕਰਦਾ ਰਹਿ, ਆਪਣੀ ਸਿਮਰਤੀ ਦੇ ਵਿੱਚ ਉਸ ਵਾਹਿਗੁਰੂ ਨੂੰ ਚੇਤੇ ਰੱਖ। ਸਹਜੇ ਨਾਮ ਸਮਾਏ, ਫਿਰ ਆਪਦੇ ਕੰਮ ਧੰਦੇ ਕਰਦਿਆਂ, ਸੰਸਾਰ ਦੀਆਂ ਰੀਤਾਂ ਨਿਭਾਉਂਦਿਆਂ, ਬੱਚਿਆਂ ਦਾ ਪਾਲਣ ਕਰਦਿਆਂ, ਨੌਕਰੀ ਕਰਦਿਆਂ, ਤੂੰ ਜਿੱਥੇ ਮਰਜ਼ੀ ਹੋਵੇਂ, ਸਹਿਜੇ ਹੀ ਉਸ ਵਾਹਿਗੁਰੂ ਦੇ ਨਾਮ ਦੇ ਨਾਲ, ਜਪਣ ਦੇ ਨਾਲ, ਧਿਆਉਣ ਦੇ ਨਾਲ ਤੇਰਾ ਤੇ ਤੇਰੇ ਪ੍ਰਮਾਤਮਾ ਦਾ ਮਿਲਾਪ ਹੋ ਜਾਂਦਾ। ਉਸ ਨਾਮ ਨੂੰ ਜਪਦਿਆਂ ਜਪਦਿਆਂ ਉਹਦਾ ਨਾਮ ਰੂਪ ਹੀ ਤੂੰ ਹੋ ਜਾਣਾ। ਜ਼ਰੂਰੀ ਨਹੀਂ ਕਿ ਤੂੰ ਪੈਂਟ ਕਮੀਜ਼ ਪਾਈ ਹੋਈ ਹੈ, ਤੂੰ ਟੀ-ਸ਼ਰਟ ਪਾਈ ਹੋਈ ਹੈ, ਜਾਂ ਤੂੰ ਚੋਲਾ ਪਾਇਆ ਹੋਇਆ, ਜਾਂ ਤੂੰ ਭਾਈ ਗੱਡੀਆਂ ਦਾ ਮਕੈਨਿਕ, ਹੱਥ ਪੈਰ ਕਾਲੇ ਕੀਤੇ ਹੋਏ ਹੈ। ਵਾਹਿਗੁਰੂ ਦਾ ਨਾਮ ਤੇਰੇ ਅੰਦਰ, ਤੇਰੀ ਸਿਮਰਤੀ ਦੇ ਵਿੱਚ ਹੈ। ਜਿੱਥੇ ਮਰਜ਼ੀ ਹੋਵੇਂ ਤੂੰ ਉਹਨੂੰ ਯਾਦ ਕਰਦਾ ਰਵੇਂ, ਯਾਦ ਕਰਦਾ ਰਵੇਂ ਤੇ ਉਹ ਤੈਨੂੰ ਆਪਣਾ ਹੀ ਸਰੂਪ ਬਣਾ ਲੈਂਦਾ। ਇਸੇ ਨੂੰ ਭਾਈ ਸੱਚੇ ਪਾਤਸ਼ਾਹ ਪ੍ਰਮਾਤਮਾ ਨੇ ਸਾਨੂੰ ਦੱਸਿਆ ਕਿ ਹਮੇਸ਼ਾ ਦਿਨ ਰਾਤ ਉਹਦੇ ਨਾਲ ਜੁੜਿਆ ਰਹੋ। ਅਨਦਿਨ ਨਾਮ ਧਿਆਈਐ, ਸਹਜੇ ਨਾਮ ਸਮਾਏ। ਕਹਿੰਦੇ ਫਿਰ ਇਸ ਪ੍ਰਕਾਰ ਦਿਨੇ ਰਾਤੀ ਉਹਨੂੰ ਸਿਮਰਦਾ ਸਿਮਰਦਾ ਉਹਦਾ ਨਾਮ ਰੂਪ ਹੀ ਹੋ ਜਾਂਦਾ ਹੈ। ਅੰਦਰ ਰਚੈ ਹਰ ਸੱਚ ਸਿਉ, ਰਸਨਾ ਹਰ ਗੁਣ ਗਾਏ। ਕਹਿੰਦੇ ਅੰਦਰੋਂ ਉਸ ਸੱਚੇ ਪ੍ਰਮਾਤਮਾ ਦੇ ਨਾਮ ਦੇ ਰਸ ਦੇ ਨਾਲ ਰਚਿਆ ਗਿਆ। ਰਚ ਮਿਚ ਜਾਣਾ, ਫਰਕ ਮੁੱਕ ਜਾਣਾ, ਇੱਕ ਦੂਜੇ ਵਿੱਚ ਅਭੇਦ ਹੋ ਜਾਣਾ। ਅੰਦਰ ਰਚੈ ਹਰ ਸੱਚ ਸਿਉ। ਹੁਣ ਪ੍ਰਮਾਤਮਾ ਕੀ ਹੈ, ਵਾਹਿਗੁਰੂ ਕੀ ਹੈ, ਅੱਲਾ ਭਗਵਾਨ ਕੀ ਹੈ? ਸੱਚ। ਸਤਿਗੁਰੂ ਮਹਾਰਾਜ ਕਹਿੰਦੇ ਭਾਈ ਜਿਹੜਾ ਸੱਚ ਹੈ ਉਹੀ ਪ੍ਰਮਾਤਮਾ ਹੈ, ਜਿੱਥੇ ਝੂਠ ਹੈ ਉੱਥੇ ਪ੍ਰਮਾਤਮਾ ਦਾ ਕੋਈ ਲੈਣਾ ਦੇਣਾ ਨਹੀਂ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਜਦੋਂ ਅੰਦਰੋਂ, ਵਾਹਿਗੁਰੂ।